ਅੱਜ ਹੈ ਮੇਨ ਮੁੱਦਾ ਜਿਹੜਾ ਪਰਾਲੀ ਵਾਲਾ ਹੈਗਾ, ਕਿਉਂਕਿ ਸਰਕਾਰ ਨੇ ਤਿਆਰੀ ਕੀਤੀ ਹੈ ਵੀ ਜਿਹੜਾ ਕਿਸਾਨ ਪਰਾਲੀ ਨੂੰ ਅੱਗ ਲਾਊਗਾ ਉਹਨਾਂ ਤੇ ਪਰਚੇ ਪਾ ਕੇ, ਜੁਰਮਾਨੇ ਪਾ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਊਗਾ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਸ਼ੌਂਕ ਨਹੀਂ ਹੈਗਾ ਕਿਸੇ ਨੂੰ ਪਰਾਲੀ ਨੂੰ ਅੱਗ ਲਾਉਣ ਦਾ, ਕਿਉਂਕਿ ਸਰਕਾਰ ਪ੍ਰਬੰਧ ਕਰੇ ਪ- ਪਰਾਲੀ ਦਾ ਪ੍ਰਬੰਧ ਕਰਕੇ ਉਹਦੀਆਂ ਗੱਠਾਂ ਬਣਾਵੇ, ਉਹਨੂੰ ਚੱਕ ਕੇ ਲਿਜਾਵੇ, ਕਿਸਾਨ ਉਹ 'ਚ ਕਣਕ ਬੀਜਦਾ ਹੋਵੇ। ਕਿਉਂਕਿ ਜੇ ਪਿਛਲੀ ਵਾਰ ਵਿੱਚ ਵਾਹ ਕੇ ਬੀਜਣ ਲੱਗੇ ਕਿਸਾਨ, ਉਹ ਵੱਡੀ ਪੱਧਰ ਤੇ ਜਿਹੜਾ ਸੁੰਡ ਪੈ ਗਿਆ ਸੀਗਾ, ਉਹ ਐਤਕੀ ਕਿਸਾਨਾਂ ਨੇ ਪਾਸਾ ਵੱਟ ਲਿਆ ਵੀ ਜਿਹੜੇ ਕਿਸਾਨ ਪਰਾਲੀ ਵਿੱਚ ਵਾਹ ਕੇ ਨਹੀਂ ਬੀਜਣਗੇ। ਇਸ ਕਰਕੇ ਜੇ ਪ੍ਰਸ਼ਾਸਨ ਜਾਂ ਸਰਕਾਰ ਜਾਂ ਕੋਈ ਵੀ ਮਹਿਕਮਾ ਅੱਗ ਲਾਉਣ ਵੇਲੇ ਕਿਸਾਨਾਂ ਤੇ ਕੋਈ ਹਿੱਲ-ਜੁਲ ਕਰੂਗਾ, ਪਰਚੇ ਪਾਊਗਾ, ਤਾਂ ਅਸੀਂ ਉਹਦਾ ਉੱਥੇ ਘਿਰਾਓ ਕਰਾਂਗੇ। ਅਸੀਂ ਨਹੀਂ ਕਹਿੰਦੇ ਵੀ ਅੱਗ ਲਾਓ, ਪਰ ਮਜਬੂਰੀ ਹੈ, ਮਜਬੂਰੀ ਬਸ ਸਾਨੂੰ ਅੱਗ ਲਾਉਣੀ ਪੈਣੀ ਹੈ। ਇਹ ਤੋਂ ਬਗੈਰ ਕੋਈ ਹੱਲ ਨਹੀਂ। ਕਿਸਾਨ ਇਹਨੂੰ ਕੱਢ ਨਹੀਂ ਸਕਦਾ ਕਿਤੇ ਸਾਈਡ ਤੇ, ਕਿਉਂ ਜੇ ਨਿਕ- ਸਾਈਡਾਂ ਤੇ ਨਿਕਲੇ ਤਾਂ ਚੂਹੇ ਪੈ ਜਾਂਦੇ ਆ, ਫੇਰ ਵੀ ਅੱਗ ਦਾ ਖਤਰਾ ਬਣਿਆ ਰਹਿੰਦਾ। ਇਸ ਕਰਕੇ ਅਸੀਂ ਜਿਹੜਾ ਅੱਜ ਦਾ ਧਰਨਾ ਹੈ ਪੰਜਾਬ ਕਿਸਾਨ ਯੂਨੀਅਨ ਵੱਲੋਂ ਇਹੀ ਉਹ ਕਰਦੇ ਹਾਂ ਕਿ ਵੀ ਜਿਹੜਾ ਅੱਗ ਤੋਂ ਬਗੈਰ ਹੋਰ ਕੋਈ ਹੱਲ ਨਹੀਂ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਪਰਾਲੀ ਨੂੰ ਚੱਕੇ। ਦੂਜਾ ਇਹ ਹੈਗਾ ਵੀ ਡੀਏਪੀ ਨਹੀਂ ਆਈ, ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਘੱਟ ਆਈ ਹੈ। ਉਹਦੇ ਨਾਲ ਕੁਝ ਸਮਾਨ ਲਾ ਕੇ ਦਿੰਦੇ ਨੇ ਕਿਸਾਨਾਂ ਨੂੰ ਜਬਰੀ। ਰੇਹ ਦੀ ਬੋਰੀ ਖਾਤਰ ਪੈਸੇ ਮਸਾਂ ਹੁੰਦੇ ਨੇ ਕਿਸਾਨ ਕੋਲੇ, ਉੱਤੋਂ ਹੋਰ ਲਾਉਂਦੇ ਆ। ਦੋ ਹਜ਼ਾਰ ਦੀ, ਅਠਾਰਾਂ ਸੌ ਦੀ, ਪੰਦਰਾਂ ਸੌ ਦੀ ਹੈ ਉਹ ਬੋਰੀ ਹੈ ਜਿਹੜੀ ਕਿਸਾਨ ਨੂੰ ਪੈਂਦੀ ਹੈ। ਇਸ ਕਰਕੇ ਇਹ ਵੀ ਬੰਦ ਹੋਣੀ ਚਾਹੀਦੀ ਹੈ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੇ ਵੀ ਸੰਘਰਸ਼ ਛੇੜਨਾ ਪਊਗਾ।
ਅੱਜ ਅਸੀਂ ਪੰਜਾਬ ਕਿਸਾਨ ਯੂਨੀਅਨ ਵੱਲੋਂ ਡੀਸੀ ਮਾਨਸਾ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਜੋ ਕਿ ਸੁਪਰੀਮ ਕੋਰਟ ਨੇ ਇੱਕ ਹਦਾਇਤ ਕੀਤੀ ਹੈ ਵੀ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ ਉਹਨਾਂ ਨੂੰ ਜੁਰਮਾਨੇ ਕਰੋ ਵੱਡੇ ਵੱਡੇ, ਔਰ ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟੋ, ਥਾਣਿਆਂ 'ਚ ਬੰਦ ਕਰੋ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੇ, ਕੋਈ ਕੇਂਦਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਕੋਈ ਇਹਦਾ ਪ੍ਰਬੰਧ ਕੀਤਾ ਹੈ? ਕੋਈ ਉਹਦੇ ਵਾਸਤੇ ਮਸ਼ੀਨਾਂ ਦਿੱਤੀਆਂ ਨੇ ਗੱਠਾਂ ਬੰਨ੍ਹਣ ਵਾਸਤੇ ਜਾਂ ਕੋਈ ਉਹਦੀ ਤਿਆਰੀ ਕੀਤੀ ਹੈ? ਬਿਲਕੁਲ ਨਹੀਂ ਕੀਤਾ ਹੈਗਾ। ਇਸ ਕਰਕੇ ਅੱਗ ਲਾਉਣਾ ਕੋਈ ਸਾਡਾ ਸ਼ੌਂਕ ਨਹੀਂ ਹੈਗਾ। ਜਦੋਂ ਕੋਈ ਸਰਕਾਰ ਇਹਦਾ ਪ੍ਰਬੰਧ ਨਹੀਂ ਕਰਦੀ ਹੈਗੀ ਤਾਂ ਫਿਰ ਇਹ ਸਾਡੀ ਇੱਕ ਮਜਬੂਰੀ ਹੈ, ਹੋਰ ਕਿਸਾਨਾਂ ਲਈ ਕੋਈ ਹੱਲ ਨਹੀਂ ਹੈਗਾ, ਕਿਉਂਕਿ ਦੇਸ਼ ਦਾ ਢਿੱਡ ਭਰਨ ਵਾਸਤੇ ਇੱਕ ਹਫ਼ਤੇ ਬਾਅਦ ਫਿਰ ਕਣਕ ਬੀਜਣੀ ਹੁੰਦੀ ਹੈ। ਉਹ ਕਣਕ ਦੀ ਬਿਜਾਈ ਜੇ ਅਸੀਂ ਦੂਰ ਲੈ ਕੇ ਜਾਂਦੇ, ਕਣਕ ਦੀ ਬਿਜਾਈ ਲੇਟ ਹੁੰਦੀ ਹੈ ਤੇ ਝਾੜ ਘਟਦਾ ਹੈ। ਇਸ ਕਰਕੇ ਅਸੀਂ ਇੱਕ ਡੀਸੀ ਨੂੰ ਮਾਨਸਾ ਨੂੰ ਮੰਗ ਪੱਤਰ ਦੇਣ ਆਏ ਹਾਂ। ਜਿੱਥੇ ਪਰਾਲੀ ਦਾ ਵਾਸਤੇ ਮੰਗ ਪੱਤਰ ਦੇਣ ਆਏ ਹਾਂ, ਉੱਥੇ ਜਿਹੜੀਆਂ ਅੱਜ ਫਸਲਾਂ ਦੇ ਵਿੱਚ ਬਾਰਿਸ਼ਾਂ ਦੇ ਕਾਰਨ ਵੱਡੀ ਪੱਧਰ ਦੇ ਉੱਤੇ ਉਹਦਾ ਨਿਕਾਲ ਆ ਜਿਹੜਾ, ਮਤਲਬ ਪੱਚੀ ਪਰਸੈਂਟ ਨਿਕਾਲ ਆ ਜਿਹੜਾ ਉੱਡ ਗਿਆ ਉਹ, ਇਸ ਕਰਕੇ ਉਹਦੇ ਭਰਪਾਈ ਵੀ ਕਿਸਾਨ ਕਰਨ। ਉਸ ਮੀਂਹ ਦੇ ਨਾਲ ਜਿਹੜੀਆਂ ਮਤਲਬ ਖਰਾਬ ਹੋਈਆਂ ਫਸਲਾਂ ਨੇਗੀਆਂ ਜਿਹੜੀਆਂ ਬਹੁਤ ਸਾਰੀਆਂ, ਮੈਂ ਬੀਰੇ ਵਾਲੇ ਝੋਤ ਦੇ ਵਿੱਚ ਕੱਲ੍ਹ ਜਾ ਕੇ ਦੇਖਿਆ, ਉਹਦੇ ਵਿੱਚ ਜਿਹੜੀ ਝੋਨਾ ਸੀਗਾ ਉਹ ਮਤਲਬ ਫੂਸ ਬਣ ਗਿਆ, ਦਾਣਾ ਹੀ ਨਹੀਂ ਉਹਦੇ ਵਿੱਚ ਪਿਆ ਹੈਗਾ। ਇਸ ਕਰਕੇ ਉਹਦੀ ਛੇਤੀ ਗਰਦੌਰੀ ਕਰਕੇ ਮਤਲਬ ਵੀ ਉਹਦਾ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ। ਸੋ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਡੀਸੀ ਮਾਨਸਾ ਦੇ ਧਰਨਾ ਦੇਣ ਆਏ ਹਾਂ ਤੇ ਮੰਗ ਪੱਤਰ ਦੇਣਾ।
ਕਿਉਂਕਿ ਹਰ ਸਾਲ ਜਦੋਂ ਸੀਜ਼ਨ ਸ਼ੁਰੂ ਹੁੰਦਾ ਤਾਂ ਕਦੇ ਸਰਕਾਰਾਂ ਵੱਲੋਂ ਤੇ ਐਤਕੀ ਸੁਪਰੀਮ ਕੋਰਟ ਤੋਂ ਕਹਾਤਾ ਵੀ ਜੇ ਕਿਸਾਨ ਅੱਗ ਲਾਉਣੋਂ ਨਹੀਂ ਹਟਦੇ ਤਾਂ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਦਿਓ ਤਾਂ ਕਿ ਡਰ ਕੇ ਹਟ ਜਾਣਗੇ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅੱਗ ਲਾਉਣਾ ਸਾਡਾ ਕੋਈ ਸ਼ੌਕ ਨਹੀਂ ਤੇ ਅੱਗ ਲਾਉਣਾ ਮਜਬੂਰੀ ਹੈ, ਕਿਉਂਕਿ ਗਰਵੀ ਗ੍ਰੀਨ ਟ੍ਰਿਬਿਊਨਲ ਨੇ ਜਿਹੜੇ ਆਦੇਸ਼ ਜਾਰੀ ਕੀਤੇ ਨੇ ਕਿ ਛੋਟੇ ਕਿਸਾਨਾਂ ਨੂੰ ਤੁਸੀਂ ਸੰਦ ਹੈ ਜਿਹੜੇ ਮੁਹੱਈਆ ਕਰੋਗੇ ਤੇ ਉਹਨਾਂ ਨੂੰ ਕਣਕ ਬੀਜਣ ਵਾਸਤੇ ਵੀ ਸੰਦ ਸੁਸਾਇਟੀਆਂ ਦੇ ਰਾਹੀਂ ਮੁਹੱਈਆ ਕਰੋਗੇ, ਜਾਂ ਫਿਰ ਇਹਨਾਂ ਨੂੰ ਪੱਚੀ ਸੌ ਰੁਪਈਆ ਘੱਟੋ ਘੱਟ ਇਹਨਾਂ ਦੇ ਖਾਤਿਆਂ 'ਚ ਪਾਓਗੇ ਤਾਂ ਕਿ ਇਹ ਪਰਾਲੀ ਦਾ ਪ੍ਰਬੰਧਨ ਆਪ ਕਰ ਸਕਣ। ਪਰ ਸਰਕਾਰਾਂ ਕੁਝ ਕਰ ਨਹੀਂ ਰਹੀਆਂ, ਗ੍ਰੀਨ ਟ੍ਰਿਬਿਊਨਲ ਦੀਆਂ ਸਿਫਾਰਸ਼ਾਂ ਵੀ ਲਾਗੂ ਨਹੀਂ ਕਰ ਰਹੀਆਂ, ਜਿਹਦੇ ਕਰਕੇ ਕਿਸਾਨਾਂ 'ਚ ਇੱਕ ਦਹਿਸ਼ਤ ਸੀ ਵੀ ਇਕੱਲੇ ਇਕੱਲੇ ਨੂੰ ਕਿਤੇ ਉਹ ਨਾ ਹੋ ਜੇ। ਉਹ ਜਿੱਥੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਠ ਤਰੀਕ ਨੂੰ ਧਰਨਾ ਲਾਇਆ ਸੀ, ਉੱਥੇ ਵੱਖ-ਵੱਖ ਜਥੇਬੰਦੀਆਂ ਆਪਣੇ ਆਪਣੇ ਤੌਰ ਤੇ ਵੀ ਆਪਣੇ ਕੈਡਰ ਨੂੰ ਲਿਆ ਕੇ ਪ੍ਰਸ਼ਾਸਨ ਦੇ ਕੰਨਾਂ ਸੋਰੀ ਕਰ ਰਹੇ ਹਾਂ ਵੀ ਭਾਈ ਅਸੀਂ ਦੱਸਾਂਗੇ ਤੁਹਾਨੂੰ ਵੀ ਅਸੀਂ ਜੀਰੀ ਵੱਢ ਲਈ ਤੇ ਭੇਜੋ ਮਸ਼ੀਨ, ਜੇ ਤੁਸੀਂ ਨਹੀਂ ਭੇਜਦੇ ਫਿਰ ਅਸੀਂ ਬੱਤਰ ਨਹੀਂ ਸੁੱਕਣ ਦੇਣੀ, ਫਿਰ ਹੋਰ ਕਿਸਾਨਾਂ ਕੋਲੇ ਕੋਈ ਚਾਰਾ ਨਹੀਂ। ਇੱਕ ਤਾਂ ਇਹ ਮੁੱਦਾ ਹੈ ਤੇ ਦੂਸਰਾ ਮੁੱਦਾ ਹੈ ਆਵਾਰਾ ਪਸ਼ੂਆਂ ਦਾ ਤੇ ਕੁੱਤਿਆਂ ਦਾ। ਕੱਲ੍ਹ ਨੂੰ ਸ਼ਾਇਦ ਪਰਸੋਂ ਨੂੰ ਉਹ ਸਾਡਾ ਇੱਕ ਹਰਮਨ ਪਿਆਰਾ ਗਾਇਕ ਕੀ ਸੀਗਾ ਉਹ, ਹਾਂ, ਉਹਦੀ ਮੌਤ ਹੋ ਗਈ ਤੇ ਉਹਦੇ ਤੇ ਬੜਾ ਹੋ ਹੱਲਾ ਮੱਚਿਆ ਵੀ ਇਹ ਆਵਾਰਾ ਪਸ਼ੂਆਂ ਕਰਕੇ ਕੀਮਤੀ ਜਾਨ ਚਲੀ ਗਈ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਪੰਜ ਸੱਤ ਐਕਸੀਡੈਂਟ ਰੋਜ਼ਾਨਾ ਹੁੰਦੇ ਨੇ, ਚਾਰ ਪੰਜ ਤਾਂ ਪਿਛਲੇ ਦਿਨੀ ਸਾਡੇ ਭੀਖੀ 'ਚ ਹੀ ਮੌਤਾਂ ਹੋ ਗਈਆਂ ਆਵਾਰਾ ਪਸ਼ੂਆਂ ਦੇ ਨਾਲ। ਹਾਲਾਂਕਿ ਮੈਨੂੰ ਢੱਠਿਆਂ ਗਾਈਆਂ ਵਾਲਾ ਕਾਮਰੇਡ ਹੀ ਕਹਿੰਦੇ ਨੇ, ਮੈਂ ਕਿੰਨੇ ਵਾਰ ਤੁਹਾਡੇ ਖੋਖਰ ਗਊਸ਼ਾਲਾ 'ਚ ਪਸ਼ੂ ਛੱਡ ਕੇ ਆਇਆ, ਇੱਕ ਵਾਰ ਡੀਸੀ ਦਫ਼ਤਰ ਵੀ ਲਿਆਉਂਦੇ ਸੀ, ਦਾਣਾ ਮੰਡੀ 'ਚ ਵੀ ਬੰਦ ਕੀਤੇ, ਗੁਰਦੁਆਰੇ ਵਾਲੀ ਨਹੀਂ 'ਚ ਬੰਦ ਕੀਤਾ, ਪਰ ਸਰਕਾਰਾਂ ਪ੍ਰਸ਼ਾਸਨ ਇਹ ਸਾਰਾ ਕੁਝ ਸੁੱਤਾ ਹੋਇਆ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦਾ ਹੱਲ ਹੋਵੇ, ਹੜ੍ਹ ਪੀੜਤਾਂ ਨੂੰ ਉਹ ਤੁਸੀਂ ਵੰਡਣੀ ਸ਼ੁਰੂ ਕਰੋ, ਡੀਏਪੀ ਦੇ ਨਾਲ ਤੁਸੀਂ ਜਿਹੜੀ ਨੈਨੋ ਯੂਰੀਆ ਜਾਂ ਹੋਰ ਕੁਝ ਲਾਉਂਦੇ ਹੋ ਇਹ ਸਾਰਾ ਕੁਝ ਬੰਦ ਕਰੋ। ਤੇ ਮੁੱਖ ਮੁੱਦਾ ਸਾਡਾ ਅੱਜ ਪਰਾਲੀ ਵਾਲਾ ਜੀ।